ਮੁਲਾਜ਼ਮਾਂ ਨੂੰ, ਸਾਰੇ ਪੈਨਸ਼ਨਰਾਂ ਨੂੰ ਬਰਾਬਰ ਚੁੰਡੀ ਵੱਢਦੀਆਂ ਨੇ। ਉਹਨਾਂ ਮੰਗਾਂ ਦੇ ਵਿੱਚ ਸਾਡਾ ਡੀਏ ਜਿਹੜਾ ਹੈਗਾ ਏ, ਉਹ ਕੇਂਦਰ ਸਰਕਾਰ ਨਾਲੋਂ, ਹਰਿਆਣਾ ਸਰਕਾਰ ਨਾਲੋਂ 16% ਘਟ ਗਿਆ ਹੈ। ਪੰਜਾਬ ਦੇ ਮੁਲਾਜ਼ਮ 42% ਡੀਏ ਲੈ ਰਹੇ ਆ, ਕੇਂਦਰ ਦੇ ਮੁਲਾਜ਼ਮ ਜਿਹੜਾ ਆ 58% ਡੀਏ ਲੈ ਰਹੇ ਆ। ਇਹੀ ਹਾਲ ਪੈਨਸ਼ਨਰਾਂ ਦਾ ਹੈ। ਇਹਦੇ ਤੋਂ ਇਲਾਵਾ ਪੰਜਾਬ ਦੇ ਅੰਦਰ ਪੇਂਡੂ ਭੱਤਾ, ਬਾਰਡਰ ਏਰੀਆ ਭੱਤਾ ਤੇ ਮੁਲਾਜ਼ਮਾਂ ਦੇ ਹੋਰ ਮਿਲਣ ਵਾਲੇ 35 ਕਿਸਮਾਂ ਦੇ ਭੱਤੇ ਬੰਦ ਕੀਤੇ ਹੋਏ ਆ। ਪੰਜਾਬ ਦੇ ਪੈਨਸ਼ਨਰਾਂ ਨੂੰ 2.59 ਦਾ ਜਿਹੜਾ ਫੈਕਟਰ ਹੈਗਾ ਏ, ਉਹ ਪੇ ਕਮਿਸ਼ਨ ਲਾਗੂ ਹੋਣ ਤੋਂ ਤਕਰੀਬਨ 4 ਸਾਲ ਬਾਅਦ ਵੀ ਅਜੇ ਤੱਕ ਲਾਗੂ ਨਹੀਂ ਕੀਤਾ ਗਿਆ, ਜਦਕਿ ਪੰਜਾਬ ਦੀ ਸਰਕਾਰ ਦਾ ਇਹ ਚੋਣ ਵਾਅਦਾ ਸੀਗਾ। ਕੱਚੇ ਮੁਲਾਜ਼ਮ ਜਿਹੜੇ ਆ, ਉਹਨਾਂ ਨੂੰ ਪੱਕਾ ਕਰਨ ਦੀ ਜਿਹੜੀ ਪਾਲਿਸੀ ਪੰਜਾਬ ਸਰਕਾਰ ਨੇ ਬਣਾਈ ਹੈ, ਉਸ ਪਾਲਿਸੀ ਦੇ ਤਹਿਤ ਬਹੁਤ ਘੱਟ ਮੁਲਾਜ਼ਮਾਂ ਨੂੰ ਪੱਕਾ ਕੀਤਾ ਹੈ, ਪਰ ਜਿਹੜੇ ਮੁਲਾਜ਼ਮ ਪੱਕੇ ਵੀ ਕੀਤੇ ਹੈ, ਉਹਨਾਂ ਨੂੰ ਕੋਈ ਬੱਝਵੀਂ ਤਨਖਾਹ ਦੇਣ ਦੀ ਬਜਾਏ, ਕਿਸੇ ਸਕੇਲ ਦੇ ਵਿੱਚ ਫਿੱਟ ਕਰਨ ਦੀ ਬਜਾਏ ਕੇਵਲ 15,000 ਰੁਪਏ, 18,000 ਰੁਪਏ ਜਾਂ 22,000 ਰੁਪਏ ਉੱਕਾ ਪੁੱਕਾ ਤਨਖਾਹ ਜਿਹੜੀ ਸਰਕਾਰ ਦੇ ਰਹੀ ਹੈ। ਅਸਲ ਦੇ ਅੰਦਰ ਪੰਜਾਬ ਦੀ ਸਰਕਾਰ ਨੇ ਪੱਕੇ ਮੁਲਾਜ਼ਮਾਂ ਨੂੰ ਪੱਕਾ ਕਰਨ ਦੀ ਪਾਲਿਸੀ ਦੇ ਨਾਂ ਤੇ ਉਹਨਾਂ ਨੂੰ ਪਰਮਾਨੈਂਟਲੀ ਜਿਹੜਾ ਕੱਚੇ ਕਰਨ ਦਾ ਜਿਹੜਾ ਇੱਕ ਜਿਹੜਾ ਉਪਬੰਧ ਕਰ ਲਿਆ ਹੈਗਾ। ਇਸ ਤੋਂ ਇਲਾਵਾ ਜਿੰਨੇ ਮਾਣ ਭੱਤਾ ਵਰਕਰ ਨੇ, ਉਹਨਾਂ ਨੂੰ ਪੰਜਾਬ ਦੀ ਸਰਕਾਰ ਘੱਟੋ ਘੱਟ ਉਜਰਤ ਦੇਣੀ ਤੇ ਬਹੁਤ ਦੂਰ ਦੀ ਗੱਲ ਹੈਗੀ ਹੈ, ਜਿਹੜਾ ਵਾਅਦਾ ਕੀਤਾ।
ਪ੍ਰਧਾਨ ਜੀ, ਤੁਸੀਂ ਅੱਜ ਮੁਲਾਜ਼ਮ ਪਹੁੰਚਿਆ ਲੱਖਾਂ ਦੀ ਗਿਣਤੀ ਵਿੱਚ, ਕੀ ਕਰਨਾ?
ਦੇਖੋ, ਪੰਜਾਬ ਦੀ ਸਰਕਾਰ ਪਿਛਲੇ ਤਕਰੀਬਨ 3.5 ਸਾਲ ਤੋਂ ਪੰਜਾਬ ਦੇ ਮੁਲਾਜ਼ਮਾਂ ਤੇ ਪੈਨਸ਼ਨਰਾਂ ਨੂੰ ਲਾਰਾ ਲੱਪਾ ਲਾ ਕੇ ਆਪਣਾ ਡੰਗ ਟਪਾ ਰਹੀ ਆ। ਇਸ ਕਰਕੇ ਪੰਜਾਬ ਸਰਕਾਰ ਵੱਲੋਂ ਪੰਜਾਬ ਦੇ ਸਮੁੱਚੇ ਵਿਭਾਗਾਂ ਦੇ ਮੁਲਾਜ਼ਮਾਂ, ਬੋਰਡਾਂ ਕਾਰਪੋਰੇਸ਼ਨਾਂ ਦੇ ਮੁਲਾਜ਼ਮਾਂ, ਪੈਨਸ਼ਨਰਾਂ, ਮਿਡ ਡੇ ਮੀਲ ਵਰਕਰਾਂ, ਆਸ਼ਾ ਵਰਕਰਾਂ, ਇਸੇ ਤਰ੍ਹਾਂ ਕੱਚੇ ਮੁਲਾਜ਼ਮਾਂ ਦੇ ਨਾਲ ਜਿੰਨੇ ਵਾਅਦੇ ਕੀਤੇ ਸੀ, ਉਹਦੇ ਚੋਂ ਕਿਸੇ ਵਾਅਦੇ ਦੇ ਉੱਤੇ ਵੀ ਪੰਜਾਬ ਸਰਕਾਰ ਨੇ ਨਾ ਤੇ ਕੋਈ ਸੀਰੀਅਸ ਗੱਲਬਾਤ ਕੀਤੀ ਅਤੇ ਨਾ ਹੀ ਕਿਸੇ ਮੰਗ ਦਾ ਨਿਪਟਾਰਾ ਕੀਤਾ। ਇਹਦਾ ਸਿੱਟਾ ਅੱਜ ਹੈਗਾ ਹੈ ਕਿ ਮੁੱਖ ਮੰਤਰੀ ਦੇ ਹਲਕਾ ਕਸਬਾ ਧੂਰੀ 'ਚ ਅੱਜ ਪੰਜਾਬ ਦੇ ਵੱਖ-ਵੱਖ ਵਿਭਾਗਾਂ ਦੇ ਮੁਲਾਜ਼ਮਾਂ ਤੇ ਪੈਨਸ਼ਨਰਾਂ ਦਾ ਹਜ਼ਾਰਾਂ ਦੀ ਗਿਣਤੀ ਦਾ ਇੱਕ ਵੱਡਾ ਇਕੱਠ ਜਿਹੜਾ ਹੋਇਆ। ਦਾਣਾ ਮੰਡੀ 'ਚ ਰੈਲੀ ਕਰਨ ਤੋਂ ਬਾਅਦ ਧੂਰੀ ਦੇ ਬਾਜ਼ਾਰਾਂ ਦੇ ਵਿੱਚ ਮਾਰਚ ਕਰਕੇ ਮੁਲਾਜ਼ਮਾਂ ਤੇ ਪੈਨਸ਼ਨਰਾਂ ਨੇ ਆਪਣੀਆਂ ਮੰਗਾਂ ਜਿਹੜੀਆਂ ਏ, ਉਹ ਪੰਜਾਬ ਦੀ ਸਰਕਾਰ ਦੇ ਸਨਮੁਖ ਵੀ ਰੱਖੀਆਂ ਏ ਤੇ ਪੰਜਾਬ ਦੇ ਮੁਲਾਜ਼ਮਾਂ ਦੇ ਸਾਹਮਣੇ, ਪੰਜਾਬ ਦੇ ਆਮ ਲੋਕਾਂ ਦੇ ਸਾਹਮਣੇ, ਵਿਸ਼ੇਸ਼ ਕਰਕੇ ਮੁੱਖ ਮੰਤਰੀ ਦੇ ਹਲਕੇ ਦੇ ਲੋਕਾਂ ਦੇ ਸਾਹਮਣੇ ਪੰਜਾਬ ਦੀ ਸਰਕਾਰ ਦੇ ਖਾਸੇ ਨੂੰ ਜਿਹੜਾ ਏ, ਉਹ ਨੰਗਾ ਵੀ ਕੀਤਾ ਹੈ।
ਮੁੱਖ ਮੰਗਾਂ ਹੈ ਕੀ, ਪ੍ਰਧਾਨ ਜੀ?
ਦੇਖੋ, ਮੁੱਖ ਮੰਗਾਂ ਦੇ ਵਿੱਚ ਮੰਗਾਂ ਤੇ ਬਹੁਤ ਸਾਰੀਆਂ ਨੇ, ਪਰ ਅਸੀਂ ਕੇਵਲ 10 ਮੰਗਾਂ ਦਾ ਇੱਕ ਜਿਹੜਾ ਮੰਗ ਪੱਤਰ ਜਿਹੜਾ ਉਹ ਤਿਆਰ ਕੀਤਾ ਹੈ, ਜਿਹੜੀਆਂ ਮੰਗਾਂ ਪੰਜਾਬ ਦੇ ਸਾਰੇ ਮੁਲਾਜ਼ਮਾਂ ਨੂੰ, ਸਾਰੇ ਪੈਨਸ਼ਨਰਾਂ ਨੂੰ ਬਰਾਬਰ ਚੁੰਡੀ ਵੱਢਦੀਆਂ ਨੇ। ਉਹਨਾਂ ਮੰਗਾਂ ਦੇ ਵਿੱਚ ਸਾਡਾ ਡੀਏ ਜਿਹੜਾ ਹੈਗਾ ਏ, ਉਹ ਕੇਂਦਰ ਸਰਕਾਰ ਨਾਲੋਂ, ਹਰਿਆਣਾ ਸਰਕਾਰ ਨਾਲੋਂ 16% ਘਟ ਗਿਆ ਹੈ। ਪੰਜਾਬ ਦੇ ਮੁਲਾਜ਼ਮ 42% ਡੀਏ ਲੈ ਰਹੇ ਆ।